ਆਓ ਸੁਣਦੇ ਹਾਂ kirpal kazaak ਦੀ ਕਹਾਣੀ ਉਡੀਕ। ਮੌਤ ਗੁਰੋ ਦੇ ਇਰਦ ਗਿਰਦ ਸੀ, ਪਰ ਦਿਸ ਨਹੀਂ ਸੀ ਰਹੀ। ਟੱਬਰ ਉਸ ਘੜੀ ਨੂੰ ਸਹਿਕ ਰਿਹਾ ਸੀ। ਘਰ ਦੇ ਸਾਰੇ ਕੰਮਕਾਜ ਅਟਕੇ ਪਏ ਸਨ। ਹਰ ਕੋਈ ਸਾਹ ਸੁੱਤੀ ਖੜ੍ਹਾ ਸੀ। ਮਰਨਾ ਕਿਹਨੇ ਨਹੀਂ, ਵਕਤ ਆ ਗਿਆ ਤਾਂ ਬੰਦਾ ਤੁਰਦਾ ਹੋਵੇ, ਉਡੀਕ ਕਿਹਦੀ? ਚੁਟਕੀ 'ਚ ਫੁੜਕਦਾ ਕੋਈ ਕਰਮਾਂ ਵਾਲਾ, ਰਿੰਗ ਕੇ ਮਰਨਾ ਕੋਈ ਮਰਨਾ? ਖਬਰ ਲੈਣ ਆਏ ਗੱਲਾਂ ਕਰਦੇ। ਮਰੀ ਤਾਂ ਕੇਸਰੋ, ਦੇਵਤਿਆਂ ਦੀ ਮੌਤ, ਜਾਂ ਕੰਬੋਆਂ ਕਾ ਸੁੰਦਰ ਸਿਉਂ। ਇੱਕ ਰਾਤ ਟੱਬਰ ਉਠਾਇਆ, ਹੱਥ ਜੋੜੇ, ਚੰਗਾ ਭਾਈ ਸਭ ਨੂੰ ਸਤਿ ਸ੍ਰੀ ਅਕਾਲ। ਨਦੀ ਨਾਮ ਸੰਜੋਗੀ ਮੇਲੇ। ਟੱਬਰ ਕਿਹਾ, ਦੇਖ ਕੀ ਝੱਲ ਖਿਲਾਰਦੀ ਐ ਅੱਧੀ ਰਾਤ। ਸਵੇਰੇ ਉੱਠੇ ਤਾਂ ਦੇਖਣ, ਉੱਡ ਗਿਆ ਭੌਰ। ਤੇ ਸੁੰਦਰ ਸਿਉਂ ਰੱਜ ਕੇ ਕੁੱਤਾ ਬੰਦਾ। ਬਾਹਰੋਂ ਆਇਆ, ਬਹੂ ਨੂੰ ਕਹਿੰਦਾ, ਪੁੱਤ ਕੜਾਹ ਮਿਲੂ ਭੋਰਾ? ਬਹੂ ਕਿਹਾ, ਨਾ ਤਿੱਥ ਨਾ ਤਿਉਹਾਰ, ਬਾਪੂ ਜੀ ਕਮਲੇ ਤਾਂ ਨਹੀਂ ਹੋ ਗਏ? ਕਹਿੰਦਾ, ਚਲੋ ਫਿਰ ਮਰੇ ਤੇ ਹੀ ਖਾ ਲਿਓ। ਉਹ ਗੱਲ ਹੋਈ, ਵੱਡਾ ਕੀਤਾ, ਪੂਰੀ ਬਰਾਦਰੀ ਨੇ ਛਕਿਆ। ਸੌਰੀਏ ਕੁਣਕਾ ਹੀ ਸੀ, ਸੁਤਾ ਤਾਂ ਨਾ ਭਟਕਣ ਦਿੰਦੀ ਵਿਚਾਰੇ ਦੀ। ਲੋਕ ਕਹਾਣੀਆਂ ਛੋਹ ਲੈਂਦੇ। ਸੁੱਚਾ ਸਿਆਂ 100 ਨੂੰ ਤਾਂ ਟੱਪ ਗਈ ਹੋਊ ਬੇਬੇ, ਕੋਈ ਪੁੱਛਦਾ। ਕਾਹਨੂੰ, ਪਲੇਗ ਪੈਣ ਵੇਲੇ ਦੀ ਐ, ਸਾਲ ਦਾ ਤਾਂ ਪਤਾ ਨਹੀਂ। ਸੁੱਚਾ ਸਿਉਂ ਨੂੰ ਵੀ ਮਾਂ ਨੇ ਹੀ ਦੱਸਿਆ ਸੀ, ਉਸ ਸਾਲ ਚੂਹਿਆਂ ਤੋਂ ਪਈ ਬਿਮਾਰੀ, ਬੰਦਾ ਤੁਰਿਆ ਜਾਂਦਾ ਮੁੱਕ ਜਾਂਦਾ। ਮੈਨੂੰ ਨਕਰਮੀ ਨੂੰ ਰੱਬ ਰੱਖ ਲਿਆ, ਤਾਂ ਹੀ ਤਾਂ ਨਾਂ ਪਿਆ ਗੁਰਾਂ ਦੇਈ। ਰੱਬ ਦੇ ਰੱਖ ਲੈਣ ਵਾਲੀ ਗੱਲ ਸੱਚੀ ਸੀ। ਗੁਰਾਂ ਨੂੰ ਹਰ ਦਿਨ ਨਵਾਂ ਵਾਰ ਆਇਆ। ਜਵਾਨ ਹੋਈ, ਉੱਚਾ ਲੰਮਾ ਕੱਦ, ਭਰਵੀਂ ਡੀਲ ਡੌਲ, ਲਹਿਣਾ ਸਿਉਂ ਨਾਲ ਵਿਆਹੀ ਗਈ। 12 ਵਿੱਚ ਮੁਰੱਬੇ ਅਲਾਟ ਹੋਏ ਤਾਂ ਸੰਦਲ ਬਾਹਰ ਜਾ ਕੇ ਵਸ ਗਏ। ਜੜ੍ਹਾਂ ਵੀ ਨਹੀਂ ਸੀ ਲੱਗੀਆਂ ਕਿ ਹੱਲੇ ਪੈ ਗਏ। ਹੱਲੇ ਕੀ ਪਏ, ਪਰਲੋ ਆ ਗਈ। ਪਤੀ ਤੇ ਮਾਪੇ ਹੱਲੇ ਨਿਗਲ ਗਏ। ਦੋ ਪੁੱਤਾਂ ਨੂੰ ਖੰਭਾਂ ਹੇਠ ਲਈ ਇੱਧਰ ਆ ਗਈ। ਇਕੱਲੀ ਕਾਰੀ ਤੀਵੀਂ ਤੇ ਹੋਣੀ ਨਾਲ ਮੱਥਾ। ਦੋ ਪੁੱਤਾਂ ਨਾਲ ਲੱਕ ਬੰਨ੍ਹ ਲਿਆ ਗੁਰਾਂ ਦੇਈ। ਉਹ ਦਿਨ ਯਾਦ ਕਰਦਿਆਂ ਅੱਜ ਵੀ ਸੁੱਚਾ ਤੇ ਨੰਜਾ ਅੱਖਾਂ ਭਰ ਲੈਂਦੇ। ਬੇਬੇ ਕਿਵੇਂ ਸ਼ਰੀਕਾਂ ਹੇਠੋਂ ਸਿਆੜ ਕਢਾਏ, ਦਿਨ ਰਾਤ ਇੱਕ ਕੀਤਾ, ਮੁੜਕਾ ਡੋਲ੍ਹਿਆ, ਰਫਲ ਲਈ ਪੰਚਾਇਤਾਂ ਵਿੱਚ ਬੈਠੀ, ਠਾਣੇ ਠਪਾਣੇ ਗਈ, ਸ਼ਰਾਬ ਕੱਢੀ, ਪਿਆਈ, ਵੇਚੀ, ਹਿੱਕ ਠੋਕ ਕੇ ਜਵਾ ਕਾਇਮ ਕੀਤਾ, ਪੁੱਤ ਵਿਆਹੇ। ਸੁੱਚੇ ਲਈ ਚੱਠਿਆਂ ਤੋਂ ਚਿੰਤਕੁਰ ਤੇ ਨੰਜੇ ਲਈ ਵਿਰਕਾਂ ਕੀ ਰਾਜਵੰਤ ਵਿਆਹ ਕੇ ਲਿਆਂਦੀ।
ਪੁੱਤਾਂ ਨੂੰਹਾਂ ਵੀ ਰੱਖ ਵਖਾਈ। ਸੁੱਚੇ ਵਾਹੀ ਓਟ ਲਈ, ਨੰਜੇ ਆੜ੍ਹਤ। ਦੌਲਤ ਪੈਰਾਂ ਨਾਲ ਆਈ, ਵੇਲ ਵਧੀ। ਅੱਜ ਸੁੱਚੇ ਦੇ ਨੀਤੂ ਤੇ ਗੁੱਲੂ ਸਨ, ਨੰਜੇ ਦੀਆਂ ਲਾਲੀ ਤੇ ਰਿੰਪੀ ਧੀਆਂ ਤੇ ਪੁੱਤ ਬੱਬੂ। ਸਭ ਕਾਲਜਾਂ ਵਿੱਚ ਪੜ੍ਹਦੇ, ਰੱਜਦਾ ਪੁੱਜਦਾ ਘਰ, ਕੋਈ ਚਿੜੀਆਂ ਦਾ ਦੁੱਧ ਮੰਗਦਾ, ਹਾਜ਼ਰ ਕਰਨ ਦੇ ਸਮਰੱਥ। ਅਚਾਨਕ ਗੁਰਾਂ ਦੇਈ ਦੀ ਲਟਕੀ ਮੌਤ ਨੇ ਸਭ ਜੜ੍ਹ ਕਰਕੇ ਰੱਖ ਦਿੱਤਾ। ਹਵਾ, ਸਾਹ, ਧੜਕਣ ਗੁਰੋ ਦਾ ਨਹੀਂ, ਟੱਬਰ ਦਾ ਰੁਕਿਆ ਪਿਆ ਸੀ। ਉੱਚੀ ਹੱਸਣਾ ਨਹੀਂ, ਕੀ ਪਤਾ ਕੋਈ ਕਦੋਂ ਖਬਰ ਲੈਣ ਆ ਜਾਵੇ। ਆਏ ਨੂੰ ਉਦਾਸ ਮਿਲੋ, ਹੌਕਾ ਲਵੋ, ਹੌਲੀ ਬੋਲੋ। ਕਹਾਣੀਆਂ ਸ਼ੁਰੂ, ਕਦੋਂ ਬੋਲੀ, ਕੀ ਖਾਧਾ, ਕਦੋਂ ਖਾਧਾ, ਪਛਾਣਦੀ ਹੈ ਕਿ ਨਹੀਂ, ਹੱਥ ਪੈਰ ਕਿਵੇਂ ਨੇ, ਠੰਡੇ ਕਿ ਗਰਮ, ਦਵਾ ਦਾਰੂ ਚੱਲਦਾ ਕਿ ਬੰਦ, ਆਪ ਦੀ ਕਿਰਿਆ ਕਿਉਂਟਦੀ ਹੈ ਕਿ ਨਹੀਂ, ਜੇ ਨਹੀਂ ਤਾਂ ਕੌਣ ਕਰਦਾ ਸੇਵਾ, ਚਿੰਤਕੁਰ ਜਾਂ ਰਾਜਵੰਤ। ਨਸੀਹਤਾਂ ਦਾ ਮੀਂਹ ਵਰਦਾ। ਮਰਦੇ ਦੀ ਸੇਵਾ ਤੁਰੰਤ ਮਿਲਦਾ ਭਾਈ ਮੇਵਾ ਭਾਈ। ਗੰਗਾ ਜਲ ਮੰਗਵਾ ਲਿਆ? ਤੁਰੰਤ ਨਹੀਂ ਲੱਭਦਾ ਕੁਛ, ਗੁਟਕੇ ਮੰਗਵਾਓ 5-7। ਜਿਵੇਂ ਘੋਰੜੂ ਵੱਜੇ, ਬਾਣੀ ਪੜ੍ਹੋ ਕੰਨਾਂ 'ਚ। ਭੁੱਲ ਕੇ ਸਿਰਹਾਣੇ ਨਾ ਖੜੋ, ਮਰਦੇ ਦੀ ਸੂਤਾ ਜਾਂਦੀ ਹੈ ਖੜ੍ਹੇ ਬੰਦੇ 'ਚ। ਮੌਤ ਲਟਕ ਗਈ ਤਾਂ ਨਸੀਹਤਾਂ ਬਦਲੀਆਂ। ਚਾਕੂ ਛੁਰੀ ਤਾਂ ਨਹੀਂ ਪਏ ਮੰਜੇ ਤੇ? ਲੋਹੇ ਤੋਂ ਬਹੁਤ ਡਰਦੇ ਆ ਫਰਿਸ਼ਤੇ। ਐਵੇਂ ਲਟਕਿਆ ਰਹਿੰਦਾ ਬੰਦਾ। ਕਿਸੇ ਨੂੰ ਮਿਲਣ ਦੀ ਭਾਖਿਆ ਤਾਂ ਨਹੀਂ ਕੱਢੀ ਮੂੰਹੋਂ? ਕੱਢੀ ਐ ਤਾਂ ਤੁਰੰਤ ਬੁਲਾਓ ਬੰਦਾ। ਇਹੋ ਜਿਹੇ ਦੀ ਆਵਾਜ਼ ਕੰਨੀਂ ਪਈ ਨਹੀਂ ਤੇ ਜਾਨ ਨਿਕਲੀ ਨਹੀਂ। ਬੂਹੇ ਨਾ ਬੰਦ ਕਰਿਓ ਭੁੱਲ ਕੇ ਵੀ, ਦੂਹੋ ਦੂਹ ਆਉਂਦੇ ਐ ਜਮਦੂਤ। ਜਿੰਨੇ ਮੂੰਹ ਓਨੀਆਂ ਗੱਲਾਂ। ਸੁਣ ਸੁਣ ਟੱਬਰ ਕੰਬਦਾ। ਪੁੱਤਰ ਬਾਹਰ ਗਏ, ਬਿੰਦੇ ਬਿੰਦੇ ਗੇੜਾ ਮਾਰਦੇ, ਨਾ ਜਾਣੀਏ ਕਦ ਲੋੜ ਪੈ ਜੇ। ਨੰਜੇ ਯੂਪੀ ਤੋਂ ਬੀ ਲੈਣ ਜਾਣਾ ਸੀ, ਸੁੱਚੇ ਨੀਤੂ ਦਾ ਸਾਹਾ ਕਢਾਉਣਾ ਸੀ, ਨਹੀਂ ਗਏ। ਟੱਬਰ ਸੁੱਤਾ ਪਿਆ ਵੀ ਜਾਗਦਾ ਰਹਿੰਦਾ। ਨੂੰਹਾਂ ਤਾਂ ਜਾਗਣ ਦੀ ਵਾਰੀ ਬੰਨ੍ਹ ਲਈ। ਮੌਤ ਸੀ ਕਿ ਦਸਤਕ ਹੀ ਨਹੀਂ ਸੀ ਦੇ ਰਹੀ। ਸਭ ਤੋਂ ਵੱਡੀ ਚਿੰਤਾ ਗੁਰੋ ਦੇ ਹਾਲ ਪਾਰਿਆ ਨਾ ਕਰਨ ਦੀ ਸੀ। ਗੁੰਮ-ਸੁੰਮ ਪਈ ਸੀ। ਕਦੇ ਹਾਜਤ ਵੇਲੇ ਅੱਖ ਪੱਟਦੀ, ਸਹਾਰੇ ਨਾਲ ਬੈਠਦੀ, ਅੱਖਾਂ ਦੇ ਡੂੰਘੇ ਕੋਇਆਂ ਵਿੱਚੋਂ ਗਰਕੀ ਵੱਲ ਝਾਕਦੀ, ਮਦਦ ਨਾਲ ਕਿਰਿਆ ਸਾਧਦੀ ਤੇ ਮੰਜੇ ਤੇ ਪੈਂਦੀ ਗੁੰਮ। ਕੋਈ 2 ਚਮਚ ਦਲੀਆ ਅੰਦਰ ਲੰਘਾਉਂਦਾ ਤਾਂ ਨਿਗਲਦੀ, ਨਹੀਂ ਦਾਣਾ ਪਾਣੀ ਖਤਮ। ਡਰ ਉਦੋਂ ਲੱਗਦਾ ਜਦੋਂ ਅੱਖਾਂ ਦੇ ਡੂੰਘੇ ਕੋਇਆਂ ਵਿੱਚੋਂ ਅਪਲਕ ਝਾਕਦੀ, ਲਗਾਤਾਰ ਸੂਏ ਚੁਭਣ ਲੱਗਦੇ। ਅੱਖਾਂ ਸੁੰਗੜਦੀਆਂ ਤਾਂ ਲੱਗਦਾ ਗਈ।
ਅਚਾਨਕ ਹੱਥ ਕੰਬਦੇ, ਬੁੱਲ੍ਹ ਫਰਕਦੇ, ਬੁੱਲ੍ਹਾਂ ਵਿੱਚ ਤੜਫਦੇ ਬੋਲ, ਪਹਿਲਾਂ ਸਹਿਕਦੇ, ਫਿਰ ਮਰਦੇ, ਹਿਰਦੇ ਵਾਢ ਪਾਉਂਦੇ। ਇਹ ਉਹ ਗੁਰੋ ਸੀ ਜਿਹਦੇ ਬੋਲ ਮਰਦੰਗ ਵਾਂਗ ਗੂੰਜਦੇ ਸਨ। ਟੱਬਰ ਜਾਚੇ ਇਹਦੀ ਉਹ ਆਪ ਜ਼ਿੰਮੇਵਾਰ ਸੀ। ਸਭ ਨੇ ਹੱਥ ਜੋੜੇ, ਤਰਲੇ ਲਏ, ਮਿੰਨਤਾਂ ਕੀਤੀਆਂ, ਵਾਸਤੇ ਦਿੱਤੇ, ਬਈ ਰੱਬ ਦਾ ਵਾਸਤਾ, ਜਦ 20 ਸਾਲਾਂ ਤੋਂ ਪੁੱਤਾਂ ਘਰ ਦਾ ਸਿੱਧਾ ਚੱਕ ਲਿਆ ਤਾਂ ਨਿੱਕੀ ਨਿੱਕੀ ਗੱਲ 'ਚ ਦਖਲਅੰਦਾਜ਼ੀ ਕਿਉਂ? ਜ਼ਮਾਨਾ ਬਦਲ ਗਿਆ, ਉਮਰ 90 ਨੂੰ ਜਾ ਢੁੱਕੀ, ਹੁਣ ਡੰਗੋਰੀ ਫੜੋ ਤੇ ਅਗਲਿਆਂ ਨਾਲ ਕਰੋ ਗੱਲਾਂ, ਛੱਡੋ ਮੋਹ ਮਾਇਆ। ਪਰ ਬੇਬੇ ਡੰਗੋਰੀ ਫੜਨ ਲਈ ਤਿਆਰ ਹੀ ਨਹੀਂ ਸੀ। ਜਦ ਨੈਣ ਪ੍ਰਾਣ ਝੱਲਦੇ ਐ ਤਾਂ ਡੰਗੋਰੀ ਦੀ ਮੁਹਤਾਜੀ ਕਿਉਂ? ਇੱਧਰ ਆ ਕੇ ਗੁਰੋ ਨੇ 20 ਸਾਲ ਫਸਲ ਬੀਜੀ, ਵੱਢੀ, ਗਾਹੀ ਵੇਚੀ, ਲਿਆਰੀਆਂ ਨਾਲ ਖੁਰਲੀਆਂ ਭਰ ਦਿੱਤੀਆਂ, ਅਨਾਜ ਨਾਲ ਭੜੋਲੇ ਧੂਸ ਦਿੱਤੇ। ਹੁਣ ਜਿਹੜਾ ਟੱਬਰ ਡਾਲਡਾ ਤੇ ਸਬਜ਼ੀ ਮੁੱਲ ਲੈ ਕੇ ਖਾਂਦਾ ਸੀ, ਉਹ ਮੱਤਾਂ ਦੇ ਰਿਹਾ ਸੀ। ਪੋਤੇ ਪੋਤੀਆਂ ਨੂੰ ਲੱਗਦਾ ਸਮਾਂ ਉੜ ਰਿਹਾ ਸੀ। ਦਾਦੀ ਰੀਂਗ ਰਹੀ ਸੀ। ਫਰਕ ਦਿਨ ਰਾਤ ਦਾ ਸੀ। ਪੁੱਤਾਂ ਲਈ ਇੱਕੋ ਰਾਹ ਸੀ, ਬੇਬੇ ਨੂੰ ਬੂਹੇ ਦੀ ਚੌਧਰ ਦਿਓ ਤੇ ਟੋਕਾ ਟਕਾਈ ਦਾ ਫਸਤਾ ਵੱਢੋ। ਗੁਰਾਂ ਦੇਈ ਭਾਂਪ ਗਈ। ਘਰ ਵਿੱਚ ਹੁਣ ਉਹਦੇ ਲਈ ਕੋਈ ਥਾਂ ਨਹੀਂ ਸੀ। ਉਹ ਨਾ ਰੋਈ ਨਾ ਬਖੇੜਾ ਕੀਤਾ। ਬਸ ਇਸ ਅਹਿਸਾਸ ਨਾਲ ਉਹਨੇ ਸਾਰੀ ਸੱਤਿਆ ਦੇਹ ਵਿੱਚੋਂ ਰੱਤ ਮੁੱਕਣ ਵਾਂਗ ਕਤਰਾ ਕਤਰਾ ਮੁੱਕਦੀ ਵੇਖੀ, ਮਹਿਸੂਸ ਕੀਤੀ ਤੇ ਕੁਝ ਦਿਨਾਂ ਵਿੱਚ ਹੀ ਕਈ ਵਰ੍ਹਿਆਂ ਦੀ ਔਧ ਹੰਢਾ ਕੇ ਬਿਰਧ ਹੋ ਗਈ। ਕਈ ਦਿਨ ਮੰਜੇ ਤੋਂ ਹੀ ਨਾ ਉੱਠੀ, ਮੋਇਆਂ ਹਾਰ ਪਈ ਰਹੀ। ਸਵੇਰੇ ਸ਼ਾਮ ਮੰਜੇ ਤੇ ਹੀ ਰੋਟੀ ਪਾਣੀ ਮਿਲਣ ਲੱਗਾ। ਜੀਆਂ ਨਾਲ ਗੱਲਾਂ ਕਰਨ ਤੋਂ ਵੀ ਤਰਸ ਗਈ ਤਾਂ ਉਸ ਮੰਨ ਹੀ ਲਿਆ ਕਿ ਮੌਤ ਉਸ ਤੋਂ ਬਹੁਤੀ ਦੂਰ ਨਹੀਂ ਸੀ। ਫਿਰ ਵੀ ਉਹ ਹੌਸਲੇ ਵਿੱਚ ਸੀ। ਡਿਉਢੀ 'ਚ ਮੰਜੇ ਤੇ ਪਈ ਹਰ ਅੰਦਰ ਬਾਹਰ ਵੜਦੇ ਲਈ ਅਸੀਸਾਂ ਦੀ ਝੜੀ ਲਾਈ ਰੱਖਦੀ। ਨੇਰ ਸਵੇਰ ਟੱਬਰ ਲਈ ਸੁੱਖਣਾ ਸੁੱਖਦੀ, ਕੀੜੀਆਂ ਦੀਆਂ ਖੁੱਡਾਂ ਤੇ ਆਟਾ ਧੂੜਦੀ, ਕੀੜੀਆਂ ਨਾਲ ਹੀ ਗੱਲਾਂ ਕਰੀ ਜਾਂਦੀ ਜਾਂ ਅਸਮਾਨ ਵੱਲ ਹੱਥ ਫੈਲਾ ਕੇ ਪਤਾ ਨਹੀਂ ਕੀ ਕੀ ਮੰਗਦੀ ਰਹਿੰਦੀ। ਪੋਤੇ ਪੋਤੀਆਂ ਟਿੱਚਰਾਂ ਕਰਦੇ। ਦਾਦੀ ਦੀਆਂ ਸਿੱਧੀਆਂ ਗੱਲਾਂ ਰੱਬ ਨਾਲ। ਨੀਤੂ ਆਖਦੀ, ਮੈਂ ਤਾਂ ਇੰਗਲੈਂਡ ਦਾ ਵੀਜ਼ਾ ਲਵਾਊਂ ਰੱਬ ਤੋਂ ਦਾਦੀ ਦੀ ਸਿਫਾਰਸ਼ ਨਾਲ। ਰਿੰਪੀ ਆਖਦੀ, ਸੁੱਚਾ ਤੇ ਨੰਜਾ ਵੱਖ ਬੇਬੇ ਨੂੰ ਹਟਕਦੇ। ਬੇਬੇ ਰੰਗ ਤਾਂ ਲੱਗੇ ਪਏ ਐ, ਹੋਰ ਕੀ ਚਾਹੀਦਾ ਜਿਹੜਾ ਆਟਾ ਡੋਲ੍ਹਦੀ ਫਿਰਦੀ ਐ ਖੁੱਡਾਂ ਤੇ।
ਗੁਰੋ ਨਾ ਹਟਣਾ ਸੀ ਨਾ ਹਟੀ। ਇੱਕ ਦਿਨ ਟਿੱਬੀ ਤੋਂ ਥਿੜਕ ਕੰਗਰੋੜ ਦੇ ਮਣਕੇ ਹਿਲਾ ਕੇ ਮਹੀਨਿਆਂ ਲਈ ਤਖ਼ਤਪੋਸ਼ ਤੇ ਆ ਪਈ। ਜਿਹਦਾ ਡਰ ਸੀ ਉਹ ਹੋਇਆ, ਗਿੱਲਾ ਪੀਹਣਾ ਪੈ ਗਿਆ। ਬੜੇ ਇਲਾਜ ਕਰਾਏ, ਕਦੇ ਹੇਠਲਾ ਹਿੱਸਾ ਸੁੰਨ, ਕਦੇ ਉਤਲਾ, ਕਦੇ ਗੁੰਮ ਹੋ ਜਾਂਦੀ, ਕਦੇ ਉੱਠ ਕੇ ਬਹਿ ਜਾਂਦੀ, ਕਦੇ ਮੱਖੀ ਦੀ ਵੀ ਕਾਣਤ ਮੰਨਦੀ, ਕਦੇ ਪਿਸ਼ਾਬ ਨਾਲ ਬਿਸਤਰਾ ਭਿੱਜ ਜਾਂਦਾ। ਇੱਕ ਦਿਨ ਤਪੀ ਹੋਈ ਨੀਤੂ ਆਈ, "ਦਾਦੀ, ਆਪਦੇ ਰੱਬ ਨੂੰ ਕਹਿ ਲੈ ਕੇ ਤੁਰਦਾ ਹੋਵੇ, ਤੇਰੇ ਲਈ ਨਹੀਂ ਰਿਹਾ ਕੋਈ ਨਰਕ ਸਵਰਗ।" ਨੀਤੂ ਇੱਕ ਤਰ੍ਹਾਂ ਚੀਕੀ ਸੀ। ਗੁਰੋ ਅੱਖਾਂ ਤਾਂ ਪੱਟੀਆਂ, ਬੁੱਲ੍ਹ ਵੀ ਹਿੱਲੇ, ਪਰ ਕੁਝ ਕਹਿ ਨਾ ਸਕੀ। ਉਸੇ ਤਰਕਾਲ ਗੁਰੋ ਦੀਆਂ ਅੱਖਾਂ ਤਾੜੇ ਲੱਗ ਗਈਆਂ। ਟੱਬਰ ਦੀ ਭੁੱਬ ਨਿਕਲ ਗਈ। "ਸ਼ਰਮ ਨਹੀਂ ਆਈ ਇੰਨੀ ਗੱਲ ਆਖਦੇ?" ਮਾਂ ਕਲਪੀ। "ਮੇਰੇ ਕਹੇ ਮਰ ਤਾਂ ਨਹੀਂ ਗਈ? ਬਹੁਤਾ ਹੇਜ ਐ ਤਾਂ ਮੰਮੀ ਬਣਾ ਕੇ ਰੱਖ ਲਿਓ ਘਰੇ।" ਨੀਤੂ ਦਾ ਸਬਰ ਟੁੱਟ ਗਿਆ। ਅਸਲ 'ਚ ਗੁਰੋ ਦੇ ਸਾਹਾਂ 'ਚ ਨੀਤੂ ਦੇ ਵਿਆਹ ਦਾ ਸਾਹਾ ਅਟਕਿਆ ਪਿਆ ਸੀ। ਇੱਕ ਦਿਨ ਗੁੱਲੂ ਕਿਹਾ, "ਮੈਂ ਤਾਂ ਕਹਿਣਾ ਹਸਪਤਾਲ ਦਾਖਲ ਕਰਾਓ ਪਰ੍ਹਾਂ, ਨਾਲੇ ਲੋਕ ਨਹੀਂ ਕਹਿਣਗੇ ਦਵਾਈ ਖੁਣੋਂ ਮਾਰਤੀ ਬੁੜ੍ਹੀ।" ਸੁੱਚਾ ਤੇ ਨੰਜਾ ਹਸਪਤਾਲ ਲਈ ਤਾਂ ਰਾਜ਼ੀ ਨਾ ਹੋਏ, ਅਵੇਸਲੇ ਜ਼ਰੂਰ ਹੋ ਗਏ। ਅਵੇਸਲੇ ਹੋਣ ਦਾ ਇੱਕ ਕਾਰਨ ਇਹ ਵੀ ਸੀ ਕਿ ਪਿਛਲੇ ਦਿਨਾਂ ਵਿੱਚ ਜਿਤਨੀ ਵੇਰੀ ਬੇਬੇ ਹੋਸ਼ 'ਚ ਆਈ, ਨਾ ਉਸ ਹਾਲ ਪਾਰਿਆ ਕੀਤੀ, ਨਾ ਕੁਝ ਮੰਗਿਆ। ਬਸ ਅਪਲਕ ਦੇਖਦੀ ਰਹਿੰਦੀ, ਅੱਖਾਂ 'ਚ ਅੱਥਰੂ ਭਰਦੀ, ਬੁੱਲ੍ਹਾਂ 'ਚ ਕੁਝ ਬੁਦਬੁਦਾਉਂਦੀ ਤੇ ਇਸ ਤਰ੍ਹਾਂ ਮੱਥਾ ਤਣਦੀ ਜਿਵੇਂ ਕਿਸੇ ਅਕਹਿ ਪੀੜ ਵਿੱਚੋਂ ਲੰਘ ਰਹੀ ਹੋਵੇ। ਹੁਣ ਅਜਿਹੀ ਗੱਲ ਦਾ ਕੋਈ ਕੀ ਫਿਕਰ ਕਰੇ? ਵੱਧ ਤੋਂ ਵੱਧ ਬੁੱਲ੍ਹ ਫਰਕਦੇ, ਅੱਖਾਂ 'ਚੋਂ ਪਾਣੀ ਸਿੰਮਦਾ, ਅਪਲਕ ਦੇਖੀ ਜਾਣਾ, ਭਾਵਹੀਣ, ਨਿਰਛਲ, ਨਿਰਵਿਕਾਰ। ਇਸ ਲਈ ਕਈ ਦਿਨਾਂ ਤੋਂ ਟੱਬਰ ਬੇਫਿਕਰ ਸੌਂ ਰਿਹਾ ਸੀ। ਕੋਈ ਪਹਿਲਾਂ ਉੱਠਣ ਵਾਲਾ ਨਬਜ਼ ਟੋਹੰਦਾ, ਨੱਕ ਦੇ ਸਵਰ ਤੋਂ ਤਸੱਲੀ ਕਰਦਾ, ਹੈਗੀ ਐ ਕਹਿ ਕੇ ਕੰਮ ਲੱਗ ਜਾਂਦਾ। ਅਚਾਨਕ ਗਜ਼ਬ ਹੋ ਗਿਆ। ਇੱਕ ਸਵੇਰ ਗੁਰੋ ਦੇਖਦੇ ਚੀਕ ਮਾਰੀ। ਬੇਬੇ ਮੰਜੇ ਤੋਂ ਡਿੱਗੀ ਪਈ ਸੀ। ਖੇਲ ਖ਼ਤਮ। ਅੱਖ ਦੇ ਫੋਰ 'ਚ ਟੱਬਰ ਉੱਠ ਖੜ੍ਹਿਆ। ਨੂੰਹਾਂ ਰੋਣ ਲੱਗੀਆਂ ਤਾਂ ਸੁੱਚੇ ਹਟਕਿਆ, "ਰੁਕੋ, ਪਹਿਲਾਂ ਟਾਈਮ ਦੇਖੋ ਕੀ ਐ।" 4, ਕਿਸੇ ਕਿਹਾ, "ਪਹਿਲਾਂ ਬਿਸਤਰ ਬਦਲੋ ਛੇਤੀ, ਨਾਲ ਬੇਬੇ ਦੇ ਕੱਪੜੇ ਵੀ।" ਉਸ ਪਤਨੀ ਨੂੰ ਕਿਹਾ, "ਰਾਜਵੰਤ ਨੂੰ ਬੇਬੇ ਕੋਲ ਬਿਠਾ, ਕੁੜੀਆਂ ਨੂੰ ਚਾਹ ਪਾਣੀ ਪਿਆ ਤੇ ਬਿਸਤਰੇ ਚੁੱਕ ਸਾਰੇ। ਤੁਸੀਂ ਨਾਲ ਚੱਲੋ ਮੇਰੇ।" ਉਹਨੇ ਨੰਜੇ, ਗੁੱਲੂ ਤੇ ਬੱਬੂ ਨੂੰ ਕਿਹਾ, ਉਹ ਸੂਫੇ 'ਚ ਆ ਰਹੇ। "ਤੂੰ ਮੰਡੀ ਨੂੰ ਕਰ ਖਿੱਟ, ਲੱਕੜ ਬਾਲਣ ਦਾ ਕਰ ਇੰਤਜ਼ਾਮ।" ਉਸ ਨੰਜੇ ਨੂੰ ਕਿਹਾ, "ਤੂੰ ਸਮੱਗਰੀ ਲਿਖ ਸਾਰੀ, ਖੱਫਣ, ਚੰਦਨ, ਘਿਓ, ਬਾਕੀ ਨਿੱਕ ਸੁੱਕ।"
ਅਚਾਨਕ ਚਿੰਤਕੁਰ ਆ ਖੜ੍ਹੀ। ਕੌਣ ਜਾਊ ਮੰਡੀ? ਕਿਉਂ? ਬੇਬੇ ਲਈ ਚੁੰਨੀ ਚਾਹੀਦੀ ਐ, ਚਿੱਟੀ, ਵਧੀਆ। ਇੱਕ ਵੱਖਰੀ ਮੇਰੇ ਲਈ ਵੀ। ਦੇਖੋ ਇਹਦੀ ਅਕਲ, ਪਹਿਲਾਂ ਤੈਨੂੰ ਹੀ ਨਾ ਫੂਕ ਲਈਏ, ਖੱਫਣ ਨਾਲ ਘਰ ਦਾ ਕੱਪੜ ਵੀ ਖਰੀਦੇਂਗੀ? ਮੇਰੇ ਕੋਲ ਹੈ ਨਹੀਂ ਕੋਈ ਚੱਜ ਦੀ। ਉਹ ਜਾ ਤੂੰ ਕੰਮ ਕਰ, ਮੂਰਖ ਕਿਸੇ ਥਾਂ ਦੀ। ਹਾਂ ਤਾਂ ਬੱਬੂ, ਤੂੰ ਜਾ ਪੁੱਤ ਆਪਣੇ ਤੇ ਗੁੱਲੂ ਦੇ ਨਾਨਕੇ। ਬਾਅਦ ਦੁਪਹਿਰ ਦਾ ਕਹਿ ਸੰਸਕਾਰ ਦਾ। ਗੁੱਲੂ ਤੂੰ ਸਮਾਨ ਲਿਖ। ਦੱਸੋ ਤੁਸੀਂ ਲਿਖਣ ਨੂੰ ਕੀ ਹੈ? ਭਾਈ ਨੂੰ ਅਰਦਾਸ ਲਈ ਕਹਿਣਾ, ਪਾਣੀ ਦਾ ਟੱਬ ਵਿਹੜੇ 'ਚ ਤੇ 20 ਕਿੱਲੋ ਦੁੱਧ ਡੈਰੀ ਤੋਂ। ਧੀਰੂ ਨੂੰ ਕਹਿਣਾ ਚਾਹ ਬਣਦੀ ਰਹੇ। ਨੰਜਾ ਸਿਆਂ, ਇੱਕ ਗੱਲ ਤਾਂ ਭੁੱਲ ਹੀ ਗਿਆ। ਬਬਾਣ ਸਜਾਉਣ ਲਈ ਕਾਗਤੀ ਫੁੱਲ, ਲੜੀਆਂ, ਭਕਾਨੇ, ਪਤਾਸੇ, ਮੂੰਗਫਲੀਆਂ ਸਿਵਿਆਂ 'ਚ ਵੰਡਣ ਲਈ। ਪੈਸੇ ਬਦਾਮ ਛੁਹਾਰੇ ਨਹੀਂ ਸਿੱਟੋਗੇ ਬਬਾਣ ਤੋਂ? ਬੱਬੂ ਯਾਦ ਕਰਾਇਆ। ਉਹ ਹਾਂ, ਇਹ ਤਾਂ ਭੁੱਲ ਹੀ ਗਏ। ਹੋਰ ਕਰੋ ਯਾਦ। ਦੇਖਿਆ ਨਹੀਂ ਸੀ ਦੁਆਬੀਆਂ ਕੀ ਬੁੜੀ ਵੇਲੇ ਕੀ ਜਲੂਸ ਨਿਕਲਿਆ। ਚਿੰਤਕੁਰ ਫਿਰ ਆ ਖੜ੍ਹੀ। ਨੀਤੂ ਕੇ ਸਹੁਰਿਆਂ ਨੂੰ ਸੱਦਣਾ। ਦੇਖੋ ਇਸ ਤੀਵੀਂ ਦੀ ਮੱਤ, ਕੱਚੇ ਕੁਆਰੇ ਸਾਕਾਂ ਨੂੰ ਮਰਕਤ ਤੇ ਸੱਦੇਂਗੀ? ਮੈਂ ਕਿਹਾ ਬੇਬੇ ਨੂੰ ਚਾਅ ਬੜਾ ਸੀ ਨੀਤੂ ਦੇ ਵਿਆਹ ਦਾ। ਚਿੰਤਕੁਰ ਅੱਖਾਂ ਭਰ ਆਈ। ਫੁੱਲਾਂ ਦਾ ਵੀ ਹੁਣੇ ਸੋਚ ਲੋ, ਨੰਜਾ ਆਖ ਰਿਹਾ ਸੀ। ਅੱਜ ਫੂਕਾਂਗੇ ਤਾਂ ਕੱਲ੍ਹ ਹੀ ਚੁਗਾਂਗੇ। ਹਾਂ ਇੱਕ ਗੱਲ, ਆਪਣੇ ਲਾਗੀ ਨੂੰ ਕਿਹੋ ਸੰਸਕਾਰ ਵੇਲੇ ਨੇੜੇ ਰਹੇ, ਲੋਈਆਂ ਦਸ਼ਾਲੇ ਉਹਨੂੰ ਚੁਕਾਓ ਗਰੀਬ ਨੂੰ। ਮੂੰਗਫਲੀ ਪਤਾਸੇ ਲਿਫਾਫਿਆਂ 'ਚ ਦਈਏ ਕਿ ਖੁੱਲ੍ਹੇ? ਖੁੱਲ੍ਹੇ ਦਿਓ ਬੁੱਕ ਬੁੱਕ। ਮੂੰਗਫਲੀਆਂ 'ਚ ਪਤਾਸੇ ਪਾਈਏ ਕਿ ਬਦਾਣਾ? ਬੱਬੂ ਕਿਹਾ। ਨਾ ਨਾ, ਬਦਾਣਾ ਤਾਂ ਦਿਸਣਾ ਨਹੀਂ। ਦੇਖੋ ਮੈਂ ਬੈਠਦਾ ਬੇਬੇ ਕੋਲ, ਗੁੱਲੂ ਲਿਆਊ ਦਰੀਆਂ ਗੁਰਦੁਆਰਿਓਂ। ਸਭ ਨੂੰ ਤੋਰ ਕੇ ਸੁੱਚਾ ਸਿਉਂ ਇੱਕ ਵਾਰ ਘਰ ਵਿੱਚ ਫਿਰ ਕੇ ਚੁਫੇਰੇ ਤਰਦੀ ਜਿਹੀ ਨਿਗਾਹ ਮਾਰੀ। ਸਭ ਕੁਝ ਥਾਂ ਸਿਰ ਸੀ। ਹਨੇਰੇ ਵਿੱਚ ਚਾਨਣ ਦੀਆਂ ਪਰਤਾਂ ਘੁਲ ਰਹੀਆਂ ਸਨ। ਰਾਜਵੰਤ ਉਵੇਂ ਬੇਬੇ ਦੀ ਪੁਆਂਦੀ ਊਂਧੀ ਪਈ ਬੈਠੀ ਸੀ। ਸੋਚ ਰਹੀ ਸੀ, ਸੱਸ ਨੇ ਧੀਆਂ ਤੋਂ ਵੱਧ ਰੱਖਿਆ, ਅੱਜ ਸਾਥ ਛੱਡ ਗਈ। ਸੁੱਚੇ ਕੁੜੀਆਂ ਨੂੰ ਬਾਹਰ ਬੈਠਕ 'ਚ ਜਾਣ ਨੂੰ ਕਿਹਾ। ਰਾਜਵੰਤ ਨੂੰ ਵੀ ਕਿਹਾ ਉਹ ਜਾਵੇ ਤੇ ਭੁੰਜੇ ਵਿਛਾਉਣ ਲਈ ਕੁਝ ਲਿਆਵੇ। ਆਪ ਬੇਬੇ ਦੀ ਪੁਆਂਦੀ ਬੈਠ ਗਿਆ। ਬੇਬੇ ਨਾਲ ਅੱਧੀ ਸਦੀ ਦਾ ਸਾਥ ਸੀ। ਮਨ ਅੰਦਰ ਖੋਹ ਪਈ। ਇੱਕੋ ਦੁੱਖ ਹੋਇਆ, ਪੋਤੇ ਪੋਤੀਆਂ ਨੂੰ ਬੇਬੇ ਰਾਸ ਕਿਉਂ ਨਾ ਆਈ? ਦਿਲ ਕੀਤਾ ਜਾਂਦੀ ਵਾਰ ਮਾਂ ਦਾ ਮੂੰਹ ਦੇਖ ਲਵੇ। ਜਿਵੇਂ ਹੀ ਉਹ ਉੱਠਿਆ, ਡਾਢ ਮਾਰ ਕੇ ਡਿੱਗਦਾ ਡਿੱਗਦਾ ਬਚਿਆ।
ਵਿਹੜੇ 'ਚ ਖੜ੍ਹ ਕੇ ਉੱਚੀ ਪੁੱਛਿਆ, "ਬੇਬੇ ਦਾ ਪਾਸਾ ਕਿਸ ਪਰਤਿਆ?" ਕਿਸੇ ਨਹੀਂ, ਸਭ ਅਵਾਕ ਖੜ੍ਹੇ ਸਨ। "ਰੋਕੋ ਸਭ ਨੂੰ।" ਉਹ ਹਨੇਰੀ ਵਾਂਗ ਅੰਦਰ ਗਿਆ ਤੇ ਬੇਬੇ ਨੂੰ ਝੰਜੋੜਿਆ, "ਬੇਬੇ, ਬੇਬੇ।" ਕੋਈ ਹਰਕਤ ਨਹੀਂ। ਹੱਥ ਫੜਿਆ, ਸੀਤ ਸੀ। ਨੱਕ ਅੱਗੇ ਹੱਥ ਕੀਤਾ, ਕੋਈ ਸਾਹ ਨਹੀਂ ਸੀ। ਫੜਿਆ ਹੱਥ ਛੱਡਣ ਹੀ ਲੱਗਾ ਸੀ ਕਿ ਅਚਾਨਕ ਫੜੇ ਹੱਥ ਵਿੱਚ ਥਰਥਰਾਹਟ ਹੋਈ। ਸੁੱਚਾ ਕੰਬਿਆ। "ਬੇਬੇ, ਬੇਬੇ!" ਲੱਗਾ ਉਹ ਖੁਦ ਮਰ ਰਿਹਾ ਸੀ। ਫਿਰ ਉਹ ਬੇਬੇ ਦੇ ਚਿਹਰੇ ਲਾਗ ਨਿਵਿਆ, ਉਡੀਕਿਆ। ਬਹੁਤ ਦੇਰ ਬਾਅਦ ਬੇਬੇ ਦੇ ਕੋਇਆਂ ਤੋਂ ਪਲਕਾਂ ਸਰਕੀਆਂ, ਬੁੱਲ੍ਹ ਕੰਬੇ, ਹੱਥਾਂ ਵਿੱਚੋਂ ਕੰਬਣੀ ਲੰਘੀ, ਸੁੱਚੇ ਦੀ ਭੁੱਬ ਨਿਕਲ ਗਈ। ਏਕਾਏਕ ਸਾਰੇ ਟੱਬਰ ਦਾ ਹੇੜਾਟ ਉੱਚਾ ਹੋਇਆ। ਟੱਬਰ ਭੁੱਲ ਹੀ ਗਿਆ। ਲੋਕ ਮੌਤ ਤੇ ਰੋਂਦੇ ਸਨ, ਉਹ ਮਾਂ ਦੇ ਜਿਉਂਦੇ ਹੋਣ ਤੇ ਰੋ ਰਹੇ ਸਨ।